ਜਿਹੜੀ ਚੀਜ਼ ਸਾਡੇ ਰਗਾਂ 'ਚ ਵਗਦੀ ਆ, ਜਿਹੜੀ ਚੀਜ਼ ਸਾਡੇ ਅੰਦਰ ਚੱਲਦੀ ਆ, ਸਾਡੀਆਂ ਨਾੜਾਂ 'ਚ, ਜਿਹਦੇ ਨਾਲ ਅਸੀਂ ਜਿਉਂਦੇ ਆ, ਉਹ ਚੀਜ਼ ਨੂੰ ਦਾਨ ਕਰਕੇ ਕਿੱਡਾ ਵੱਡਾ ਪੁੰਨ ਲੱਗਦਾ ਹੋਊ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਬਹੁਤ ਬੱਚੇ ਨੇ ਥੈਲੇਸੀਮੀਆ ਵਾਲੇ ਜਿਨ੍ਹਾਂ ਨੂੰ ਲੋੜ ਆ ਬਲੱਡ ਦੀ। ਇਸ ਕਰਕੇ ਸਾਡੀ ਬੇਨਤੀ ਹੈ ਭੈਣਾਂ ਤੇ ਭਰਾਵੋ, ਖੂਨਦਾਨ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੀਪਕ ਹਸਪੀਟਲ ਵੱਲੋਂ ਇਹ ਸਨਮਾਨ ਭੇਜਿਆ ਗਿਆ ਜੀ। ਧੰਨਵਾਦ ਕਰਦੇ ਹਾਂ ਅਸੀਂ ਦੀਪਕ ਹਸਪੀਟਲ ਦੀ ਪੂਰੀ ਮੈਨੇਜਮੈਂਟ ਦਾ, ਜਿਹੜੇ ਹਰ ਚੌਦਾਂ ਦਿਨਾਂ ਬਾਅਦ ਇੱਥੇ ਕੈਂਪ ਦੇ ਵਿੱਚ ਆਪਣੀ ਪੂਰੀ ਟੀਮ ਭੇਜਦੇ ਨੇ। ਤੇ ਉਸ ਤੋਂ ਵੱਡਾ ਧੰਨਵਾਦ ਸਾਡੇ ਸੇਵਾਦਾਰ ਵੀਰਾਂ ਦਾ ਜਿਹੜੇ ਬਲੱਡ ਦਿੰਦੇ ਨੇ। ਮੰਗੂ ਬਾਈ ਸਾਡੇ ਨਾਲ ਸੇਵਾ ਵੀ ਕਰਾਉਂਦਾ, ਹਰ ਕੈਂਪ ਤੇ ਆਉਂਦਾ ਬਾਈ, ਤੇ ਨਾਲੇ ਅੱਜ ਖੂਨਦਾਨ ਵੀ ਕਰ ਰਿਹਾ। ਵੀਰੇ ਤੁਹਾਡਾ ਕੀ ਨਾਂ?
ਸਤਵੀਰ ਸਿੰਘ ਬੋੜ ਹਾਈ ਕਲਾਂ ਤੋਂ ਜੀ, ਅਹਿਮਦਗੜ੍ਹ
ਕਿੱਥੋਂ? ਬੌੜ ਹਾਈ ਤੋਂ, ਅਹਿਮਦਗੜ੍ਹ ਮੰਡੀ ਤੋਂ। ਬਾਈ ਬੌੜ ਹਾਈ ਤੋਂ ਆ, ਮਰੀਜ਼ ਲੈ ਕੇ ਆਏ ਸੀ ਜਾਂ ਸੇਵਾ ਲਈ? ਮਰੀਜ਼ ਲੈ ਕੇ ਆਏ ਸੀ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਿੱਥੋਂ ਜੀ?
ਮੈਂ ਇਟਲੀ ਤੋਂ ਇੱਥੋਂ ਮੋਗੇ ਤੋਂ।
ਇਹ- ਇੱਥੋਂ ਮੋਗੇ ਤੋਂ ਆ ਬਾਈ। ਠੀਕ, ਬਹੁਤ ਧੰਨਵਾਦ ਬਾਈ, ਤੁਸੀਂ ਬਲੱਡ ਡੋਨੇਟ ਕੀਤਾ। ਤੇ ਇਹ ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਸੁਰਜੀਤ ਸਿੰਘ ਹੈ।
ਸੁਰਜੀਤ ਸਿੰਘ। ਤੇ ਐਸੇ ਡੋਨਰ ਨੇ ਸਾਡੇ ਕੋਲੇ, ਸੇਵਾਦਾਰ ਨੇ, ਜਿਹੜੇ ਇੱਥੇ ਆਪਣੀਆਂ ਤਕਲੀਫਾਂ ਦੇ ਨਾਲ ਵੀ ਪਹੁੰਚੇ ਨੇ, ਆਪਣੇ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਲੈ ਕੇ, ਤੇ ਨਾਲ ਖੂਨਦਾਨ ਵੀ ਕਰਦੇ ਨੇ ਤਾਂ ਜੋ ਕਿਸੇ ਹੋਰ ਦਾ ਭਲਾ ਹੋ ਸਕੇ। ਬਹੁਤ ਬੱਚੇ ਨੇ ਥੈਲੇਸੀਮੀਆ ਵਾਲੇ ਜਿਨ੍ਹਾਂ ਨੂੰ ਲੋੜ ਆ ਬਲੱਡ ਦੀ। ਕੱਲ੍ਹ ਹੀ ਇੱਕ ਮਾਤਾ ਜੀ ਮਿਲੇ ਸਾਨੂੰ, ਉਹਨਾਂ ਦਾ ਦੋਹਤਾ ਵਾ, ਉਹਦੇ ਥੈਲੇਸੀਮੀਆ ਹੋਣ ਕਰਕੇ ਉਹਦੇ ਥੋੜੇ ਦਿਨਾਂ ਬਾਅਦ ਹੀ ਬਲੱਡ ਚੜ੍ਹਦਾ ਵਿਚਾਰੇ ਦੇ, ਖੂਨ ਨਹੀਂ ਬਣਦਾ ਉਹਦੀ ਬਾਡੀ 'ਚ। ਤੇ ਅਸੀਂ ਉੱਥੇ ਵਾਰਡ 'ਚ ਗਏ, ਉੱਥੇ ਹੋਰ ਚਾਰ ਪੰਜ ਬੱਚੇ ਮਿਲੇ, ਨੌਜਵਾਨ ਯੰਗ ਮੁੰਡੇ ਕੁੜੀਆਂ, ਜਿਨ੍ਹਾਂ ਦੇ ਥੈਲੇਸੀਮੀਆ ਕਰਕੇ ਬਲੱਡ ਚੜ੍ਹਦਾ, ਮਤਲਬ ਬਹੁਤ ਔਖਾ ਉਹਨਾਂ ਨੂੰ ਬਲੱਡ ਅਰੇਂਜ ਕਰਨਾ ਹਰ ਚਾਰ ਦਿਨਾਂ ਪੰਜ ਦਿਨਾਂ ਬਾਅਦ। ਇਸ ਕਰਕੇ ਸਾਡੀ ਬੇਨਤੀ ਹੈ ਭੈਣਾਂ ਤੇ ਭਰਾਵੋ, ਖੂਨਦਾਨ ਜ਼ਰੂਰ ਕਰਿਆ ਕਰੋ। ਖੂਨਦਾਨ ਮਹਾਂਦਾਨ, ਜਿਹੜੀ ਚੀਜ਼ ਸਾਡੇ ਰਗਾਂ 'ਚ ਵਗਦੀ ਆ, ਜਿਹੜੀ ਚੀਜ਼ ਸਾਡੇ ਅੰਦਰ ਚੱਲਦੀ ਆ, ਸਾਡੀਆਂ ਨਾੜਾਂ 'ਚ, ਜਿਹਦੇ ਨਾਲ ਅਸੀਂ ਜਿਉਂਦੇ ਆ, ਉਹ ਚੀਜ਼ ਨੂੰ ਦਾਨ ਕਰਕੇ ਕਿੱਡਾ ਵੱਡਾ ਪੁੰਨ ਲੱਗਦਾ ਹੋਊ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਕੋਈ ਪੈਸਾ ਦਾਨ ਕਰਦਾ, ਕੋਈ ਰਾਸ਼ਨ ਪਾਣੀ, ਕੋਈ ਦਵਾਈ, ਕਿਸੇ ਨੇ ਜ਼ਮੀਨ ਦਾਨ ਕਰਤੀ। ਸਭ ਤੋਂ ਵੱਡਾ ਦਾਨ ਆ ਆਪਦੇ ਸਰੀਰ ਦਾ ਇੱਕ ਹਿੱਸਾ ਕੱਢ ਕੇ ਦੇਣਾ ਕਿਸੇ ਨੂੰ, ਤੇ ਉਹ ਹਿੱਸਾ ਜਿਹੜਾ ਚੌਵੀ ਘੰਟਿਆਂ 'ਚ ਦੁਬਾਰਾ ਫੇਰ ਪ੍ਰਮਾਤਮਾ ਸਾਨੂੰ ਉਨਾ ਹੀ ਬਖਸ਼ ਦਿੰਦੇ ਨੇ, ਕੋਈ ਘਾਟ ਨਹੀਂ ਹੁੰਦੀ ਉਹਦੇ ਨਾਲ। ਪਰ ਦਾਨੀ ਬਣਨਾ ਹਰੇਕ ਦੇ ਵੱਸ ਦੀ ਗੱਲ ਨਹੀਂ। ਦਾਨ ਕਰਨਾ ਉਹਨਾਂ ਲੋਕਾਂ ਦੇ ਕਰਮਾਂ ਭਾਗਾਂ 'ਚ ਆ ਜਿਨ੍ਹਾਂ ਤੇ ਉਹਦੀ ਕਿਰਪਾ ਹੁੰਦੀ। ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ ਹੀ, ਹਰ ਇੱਕ ਬੰਦਾ ਆਪਣੀ ਡਿਊਟੀ, ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਤਰ੍ਹਾਂ ਦੀਆਂ ਸੇਵਾਵਾਂ ਕਰਨ। ਇੱਥੇ ਤੁਸੀਂ ਕੈਂਪ 'ਚ ਆਉਂਦੇ ਹੋ, ਆ ਕੇ ਖੂਨਦਾਨ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।